2 1.
ਆ ਲੈ ਫੜ ਵੇ ਪੈਸੇ।
1.
ਆ ਲੈ ਵੇ ਫੜ ਪੈਸੇ, ਤੈਨੂੰ ਪੈਸੇ ਹੀ ਚਾਹੀਦੇ ਬਸ। ਇਹ ਤੋਂ ਮੈਂ ਲੈਣਾ ਵਾ। ਹੁਣ ਉਹ ਵੀ ਕਹਿਣ ਡਿਆ ਵੀ ਮੈਂ ਵੀ ਖਰਚਾ ਕੀਤਾ ਸੀ, ਦੇ ਫਿਰ ਉਹਨੂੰ ਵੀ ਹੁਣ।
ਕੋਈ ਗੱਲ ਨਹੀਂ, ਜਿਹੜਾ ਹਿਸਾਬ ਨਾਲ ਲਿਖਿਆ ਉਹਨੂੰ ਕੋਲ ਦੱਸ ਦੇ। ਡੈਡੀ ਜਿੰਨੇ ਕਹਿਣਗੇ ਮੈਂ ਦੇ ਦੂੰਗਾ, ਕੋਈ ਗੱਲ ਨਹੀਂ।
ਆਹੋ, ਹੁਣ ਇਹੋ ਗੱਲਾਂ ਕਰਨੀਆਂ ਨਾ, ਹੁਣ ਹਿਸਾਬੂ ਕਿਤਾਬੂ ਬਣਿਆ।
2 1.
ਚਾਰ ਪੈਸੇ ਤੇਰੇ ਕੋ ਕਾਹਦੇ ਆ ਗਏ ਆ? ਉਹ ਤਾਂ ਫੇਰ ਕੁਛ ਨਾ ਕੁਛ ਕਰੂਗਾ ਹੀ, ਪਰ ਤੈਨੂੰ ਤਾਂ ਮਾਸਾ ਸ਼ਰਮ ਨਾ ਆਈ ਵੀ ਮੇਰਾ ਨਿੱਕਾ ਭਰਾ ਵਾ ਮੇਰੇ ਪੁੱਤਾਂ ਵਰਗਾ, ਤੇ ਮੈਂ ਕਹਾਂ ਕੋਈ ਗੱਲ ਨਹੀਂ।
1.
ਪਰ ਤੈਨੂੰ ਤਾਂ ਕੋਈ ਅਕਲ ਨਾ ਆਈ ਵੀ ਮੇਰਾ ਛੋਟਾ ਭਰਾ ਵਾ ਮੇਰੇ ਪੁੱਤਾਂ ਵਰਗਾ ਤੇ ਮੈਂ
ਉਹਦੇ ਪਹਿਲਾਂ ਦੇ ਕੇ ਆਉਣਾ, ਬਾਕੀ ਹੌਲੀ ਹੌਲੀ ਦੇਣਗੇ ਤੇ ਇੱਕ ਦੋ ਕੰਮ ਕਰਨ ਵਾਲੇ ਉਹ ਵੀ ਕਰ ਲੂੰਗਾ। ਤੇ ਬਾਕੀ 20 ਰੱਖ ਲਓ, ਫੀਸ ਫੂਸ ਦੇਣ ਵਾਲੀ ਮੁੰਡੇ ਦੀ, ਤੇ ਅਗਲੇ ਸਾਲ ਹੋਰ 2-3 ਮਹੀਨਿਆਂ ਨੂੰ ਫੇਰ ਐਡਮਿਸ਼ਨ ਕਰਾਉਣੀ ਪੈਣੀ। ਨਹੀਂ, ਕੱਟ ਲੈ, ਐਡਮਿਸ਼ਨ ਨਹੀਂ, ਫੀਸ। 2-3 ਮਹੀਨਿਆਂ ਨੂੰ ਫੇਰ ਉਹਦਾ ਦਾਖਲਾ ਜਾਣਾ। ਨਹੀਂ, ਪਰ ਦਾਖਲਾ ਦਾ ਐਡਮਿਸ਼ਨ ਸੇਮ। ਹੁਣ ਗਾਂਹ ਮੁੰਡੇ ਦੀ ਫੀਸ ਜਾਣੀ ਆ ਤੇ ਅਗਲੇ ਸਾਲ ਫੇਰ ਕਲਾਸਾਂ ਨਵੀਆਂ ਸ਼ੁਰੂ ਹੋਣੀਆਂ ਹਰੇਕ।
ਉੱਤੇ ਧੁੱਪ ਬੜੀ ਹੋ ਗਈ ਹੈ ਨਾ? ਧੁੱਪ ਬੜੀ ਹੋ ਗਈ ਉੱਤੇ ਨਾ, ਬੱਦਲ ਜਿਹਾ ਬੜਾ ਹੋ ਗਿਆ, ਤਾਂ ਹੀ ਮੈਂ ਥੱਲੇ ਚੱਲਦੀ ਆ। ਨਾਲੇ ਮੇਰੀ ਗੱਲ ਸੁਣ।
ਹਾਂਜੀ।
ਹੁਣ ਜੋਤ ਨੂੰ ਮਾੜਾ ਜਿਹਾ ਸੁਣਾ ਦੀ ਵੀ ਕੀਤੀ ਤੁਸੀਂ ਸ਼ਰੀਕਾਂ ਵਾਲੀ ਆ ਵੀ ਇਹ ਇੱਕ ਉੱਤੇ ਨਾ ਬੱਦਲ ਜਿਹਾ ਹੋ ਗਿਆ ਹਨਾ?
ਹਾਂਜੀ।
ਤਾਂ ਹੀ ਮੈਂ ਥੱਲੇ ਚੱਲਦੀ ਆ।
ਗੱਲ ਸੁਣ, 1 ਲੱਖ 20 ਦੇਣਾ ਨਾ, 60 ਹੀ ਦੇ ਦਾਂਗੇ, ਠੀਕ ਆ ਨਾ? 60 ਹੀ ਬਾਅਦ ਚ ਦਵਾਂਗੇ ਜਦੋਂ ਸਾਡੇ ਕੋਲ ਹੋਣਗੇ। ਤੇ ਇਹ ਨਾ ਸੋਚੀ ਕਿ ਇਹ ਦੇਣ ਇਹਨਾਂ ਨੇ ਦੇਣ ਇਹ ਨਾ ਸੋਚਿਓ ਕਿ ਇਹਨਾਂ ਨੇ ਪੈਸੇ ਨਹੀਂ ਦੇਣੇ, ਬਥੇਰੀ ਕਮਾਈ ਕੀਤੀ ਅਸੀਂ, ਪਰ ਕਰਨ ਤੇ ਤੁਸੀਂ ਸ਼ਰੀਕਾਂ ਵਾਲੀ ਡਏ ਆ।
2 1. 2 1.
ਪਰ ਇਹ ਨਾ ਸੋਚਿਓ ਕਿ ਅਸੀਂ ਪੈਸੇ ਨਹੀਂ ਦੇਣੇ, ਸਾਡੇ ਕੋਲ ਵਾਧੂ ਪੈਸੇ ਆ, ਕਮਾਈ ਕੀਤੀ ਅਸੀਂ, ਪਰ ਤੁਸੀਂ ਨਾ ਸ਼ਰੀਕਾਂ ਵਾਲੀ ਕੀਤੀ ਆ।
ਸੰਦੀਪ, ਅਸੀਂ ਕਾਹਦੀ ਸ਼ਰੀਕਾਂ ਵਾਲੀ ਕੀਤੀ ਹੈ? ਕੋਈ ਗੱਲ ਨਹੀਂ, ਜਦੋਂ ਹੋਣਗੇ ਉਦੋਂ ਹੀ ਦੇ ਦਿਓ। ਇਹ ਥੋੜੀ ਆਵੇ ਲੈ ਜੰਨੀ ਦੇ।
ਕਿਉਂ ਸੀ ਜਦੋਂ ਨਾ ਸੰਦੀਪ ਗੱਲ ਕਰਦੇ ਨਾ, ਸਿੱਧਾ ਵੇਖੀ ਜਾਂਦਾ ਤੇ ਮੈਂ
ਸ਼ਰੀਕਾਂ ਵਾਲੀ ਗੱਲ ਨਿਕਲ ਲੱਗਾ ਮੈਂ।
ਚਲੋ।
ਚਲੋ ਚਲੋ।
ਫਿਰ ਤੋਂ ਕਰੀਏ ਭਾਜੀ, ਫਿਰ ਤੋਂ।
2 1.
ਜੋਤ, ਇਹ ਨਾ ਸੋਚਿਓ ਕਿ ਇਹਨਾਂ ਨੇ ਕਿੱਥੋਂ ਪੈਸੇ ਦੇਣੇ ਆ, ਅਸੀਂ ਕਮਾਈ ਕੀਤੀ ਆ, ਹੈਗੇ ਸਾਡੇ ਕੋਲ ਪੈਸੇ।
ਕਿਤੇ ਵੀ ਕੋਈ ਵੀ ਅਣਬਣ ਹੋਵੇ, ਬੰਦਾ ਆਪਣਾ ਆਪ ਤੇ ਦੱਸ ਸਕਦਾ ਵਾ।
ਘਰ 'ਚ ਤੇ ਸਿਆਣੀ ਮੈਂ ਤੂੰ ਹੀ ਆ ਇਹ।
ਇਹਨਾਂ ਹਿਸਾਬ ਕਿਤਾਬਾਂ ਦੀ ਤੁਹਾਨੂੰ ਆਪੇ ਆਦਤ ਪੈ ਜਾਣੀ ਆ।
ਚੱਲ ਮੈਂ ਤੇਰੀਆਂ ਗੱਲਾਂ ਨਹੀਂ ਸੁਣਨ ਵਾਸਤੇ ਆਈ।
2 1.
ਕਿੱਥੋਂ ਆਈ?
2 1.
ਚੱਲ ਮੈਨੂੰ ਬਹੁਤੀਆਂ ਸਲਾਹਾਂ ਨਾ ਦੇਣ ਦੇ।
2 1.
ਚੱਲ ਮੈਨੂੰ ਬਹੁਤੀਆਂ ਸਲਾਹਾਂ ਨਾ ਦੇ, ਨਾ ਮੈਂ ਤੇਰੀਆਂ ਗੱਲਾਂ ਸੁਣਨ ਵਾਸਤੇ ਆਈ ਆ।
2 1.
ਪੈਸੇ ਕੱਢ ਕੇ ਬੈਠੇ ਆ।
ਗਿੰਡੇ ਪੈਸੇ ਦਿੰਦੇ ਨਾ ਉਹਨਾਂ ਨੂੰ।
ਦੇਣੇ ਨੀ ਉਹਨਾਂ ਨੂੰ।
2 1.
ਤੇ ਬਾਅਦ ਚ ਦੇ ਦਾਂਗੇ।
ਸੁਣਾਈ ਮੈਂ ਉਹਨੂੰ।
ਅੱਛਾ।
ਬੈਠੀ ਸੀ ਅੰਦਰ।
ਠੀਕ ਹੈ, ਤੇ ਕੀ ਕਹਿੰਦੀ?
ਅੱਗੇ ਉਹ ਡੈ ਪਈ ਸਮਝਾਉਣ। ਮੈਂ ਤੇ ਕਹਿ ਤਾ ਉਹਨੂੰ, ਮੈਂ ਕਿਹਾ ਤੂੰ ਮੈਨੂੰ ਸਮਝਾ ਨਾ, ਮੈਂ ਤੇਰੀਆਂ ਗੱਲਾਂ ਸੁਣਨ ਨਹੀਂ ਆਈ। ਮੈਂ ਬਸ ਇਹੀ ਦੱਸਣ ਆਈ ਆ ਕਿ ਤੈਨੂੰ ਪੈਸੇ ਮਿਲ ਜਾਣਗੇ।
ਬੜੀ ਤੇਜ਼ ਵਾ ਉਹ।
ਇਹ ਗੱਲਾਂ ਸੁਣਨ ਵਾਸਤੇ ਆਈ ਆ।
ਅੱਛਾ।
ਮੈਂ ਕਿਹਾ ਆਪਣੇ ਪੈਸੇ ਚੁੱਕੋ, ਇਹ ਨਾ ਸੋਚਿਓ ਤੁਸੀਂ।
ਰੁਕ ਗਈ।
ਮੈਂ ਤੇ ਕਹਿ ਤਾ ਉਹਨੂੰ, ਮੈਂ ਇਹ ਨਾ ਸੋਚਿਓ ਕਿ ਇਹਨਾਂ ਨੇ ਪੈਸੇ ਦੇਣੇ ਨਹੀਂ ਆ।
ਮੰਮੀ ਨਾਲ ਗੱਲ ਕਰਦੇ ਆ ਆਪਾਂ।
ਹਾਂਜੀ, ਲਿਆਉਣੀ ਆ।
ਕਹਿਤਾ ਸੀ ਤੂੰ?
ਮੈਂ ਕਹਿ ਤਾ ਉਹਨੂੰ।
ਕੀ ਆਂਦੀ ਫਿਰ?
ਅੱਗੇ ਉਹ ਡੈ ਪਈ ਮੈਨੂੰ ਸਮਝਾਉਣ।
ਹਾਂ।
ਮੈਂ ਤੂੰ ਸਮਝਾ ਨਾ, ਆਪਣੇ ਪੈਸੇ ਚੁੱਕੋ। ਮੈਂ ਤੇ ਉਹਨੂੰ ਕਹਿ ਤਾ ਸਮਝਾ ਨਾ। ਮੰਮੀ, ਮੈਂ ਉਹਨੂੰ ਸਮਝਾਤਾ, ਮੈਂ ਕਿਹਾ ਆਪਣੇ ਪੈਸੇ ਚੁੱਕੋ ਇੰਨੇ ਕ, ਬਾਕੀ ਬਾਅਦ ਚ ਦੇ ਦਾਂਗੇ।
ਵਧੀਆ।
ਚੱਲ ਕੋਈ ਨਹੀਂ, ਤੁਸੀਂ ਖਪੋ ਨਾ, ਆਪਾਂ ਇਹੋ ਹੀ ਇੱਕ 20 ਦੇਣਾ ਵਾ, 60 ਹੋਣ ਦੇ।
ਸੌਰੀ।
ਚੱਲ ਪੁੱਤ, ਕੋਈ ਗੱਲ ਨਹੀਂ, 60 ਹੋਣ ਦੇ ਦਿੰਨੇ ਆ।
ਜੇ ਡੈਡੀ ਉਹਦੀ ਨਾ ਗੱਲ ਕਰਦੇ, ਸਾਨੂੰ ਪੈਸੇ ਨਹੀਂ ਦੇਣੇ ਪੈਣੇ।
ਤੇ ਕੋਈ ਗੱਲ ਨਹੀਂ, ਜੇ ਡੈਡੀ ਨੇ ਉਧਰ ਗੱਲ ਕੀਤੀ ਤੇ ਮੈਂ ਤੁਹਾਡੇ ਵੱਲ ਵਾਂ। ਮੈਂ ਤਾਂ ਕਿਹਾ ਸੀ ਨਾ ਵਿੱਚ ਵੀ 6 ਲੱਖ ਕਾਹਦਾ ਬਣਦਾ ਇਹਦਾ।
ਤੁਹਾਡੇ ਵੱਲ 6 ਲੱਖ ਦਾ।
ਚੱਲ ਕੋਈ ਗੱਲ ਨਹੀਂ, ਮੈਂ ਪੈਸੇ ਫੜਾ ਦਿੰਨੀ ਜੋਬਨ ਨੂੰ ਫਿਰ।
ਦਿਓ।
ਕੋਈ ਗੱਲ ਨਹੀਂ ਪੁੱਤ, ਮੈਂ ਫੜਾਉਣੀ ਜੋਬਨ ਨੂੰ ਪੈਸੇ।
ਦਿਓ ਮੰਮੀ ਇਹਨਾਂ ਪੈਸੇ ਇਹਨਾਂ ਨੂੰ। ਆ ਵੀ ਚੰਗਾ ਆ ਵਾ, ਸਿਰ ਤੋਂ ਹੀ ਭਾਰ ਲੱਥਣਾ ਵਾ। ਬੋਲਣਾ ਕੋ ਕਿ ਮੇਰੇ ਬਾਕੀ ਗੱਲ ਹੋਰ ਇੱਕ ਇਧਰ ਵੇਖਿਆ ਸਾਈ
15 ਸਾਲਾਂ ਦੀ ਮੈਂ।
ਕਹਿੰਦੀ 15 ਸਾਲ। ਨਾਲੇ ਨਾ ਮੰਮੀ ਨੇ ਇੱਕ ਗੱਲ ਹੋਰ ਸਮਝਾਤੀ, ਫਿਰ ਘਰ ਦਾ ਖਰਚਾ।
ਚਲੋ ਇੱਕ ਗੱਲੋਂ ਨਾ ਹੀ ਫ੍ਰੀ ਆ, ਮੰਮੀ ਸਾਡੇ ਵੱਲ ਵਾ।
ਉਹ ਚੱਲ ਮੰਮੀ ਵਾਲਾ ਆਪਣੇ ਵਾਲਾ ਹੈਗੇ।
ਚਲੋ।
ਆ ਲੈ ਫੜ ਵੇ ਪੈਸੇ। ਆ ਲੈ ਵੇ ਫੜ ਪੈਸੇ, ਤੈਨੂੰ ਪੈਸੇ ਹੀ ਚਾਹੀਦੇ ਬਸ। ਇਹ ਤੋਂ ਮੈਂ ਲੈਣਾ ਵਾ। ਹੁਣ ਉਹ ਵੀ ਕਹਿਣ ਡਿਆ ਵੀ ਮੈਂ ਵੀ ਖਰਚਾ ਕੀਤਾ ਸੀ, ਦੇ ਫਿਰ ਉਹਨੂੰ ਵੀ ਹੁਣ।
ਕੋਈ ਗੱਲ ਨਹੀਂ, ਜਿਹੜਾ ਹਿਸਾਬ ਨਾਲ ਲਿਖਿਆ ਉਹਨਾਂ ਕੋਲ ਦੱਸ ਦੇ, ਡੈਡੀ ਜਿੰਨੇ ਕਹਿਣਗੇ ਮੈਂ ਦੇ ਦੂੰਗਾ, ਕੋਈ ਗੱਲ ਨਹੀਂ।
ਆਹੋ, ਹੁਣ ਇਹੋ ਗੱਲਾਂ ਕਰਨੀਆਂ ਨਾ, ਹੁਣ ਸਾਬੂ ਕਿਤਾਬੂ ਬਣਿਆ। ਚਾਰ ਪੈਸੇ ਤੇਰੇ ਕੋ ਕਾਹਦੇ ਆ ਗਏ ਆ? ਉਹ ਤਾਂ ਫੇਰ ਕੁਛ ਨਾ ਕੁਛ ਕਰੂਗਾ ਹੀ, ਪਰ ਤੈਨੂੰ ਤਾਂ ਮਾਸਾ ਸ਼ਰਮ ਨਾ ਆਈ ਵੀ ਮੇਰਾ ਨਿੱਕਾ ਭਰਾ ਵਾ ਮੇਰੇ ਪੁੱਤਾਂ ਵਰਗਾ, ਤੇ ਮੈਂ ਕਹਾਂ ਕੋਈ ਗੱਲ ਨਹੀਂ, ਪਰ ਤੈਨੂੰ ਤਾਂ ਕੋਈ ਅਕਲ ਨਾ ਆਈ ਵੀ ਮੇਰਾ ਛੋਟਾ ਭਰਾ ਵਾ ਮੇਰੇ ਪੁੱਤਾਂ ਵਰਗਾ ਤੇ ਮੈਂ
ਉਹਦੇ ਪਹਿਲਾਂ ਦੇ ਕੇ ਆਉਣਾ, ਬਾਕੀ ਹੌਲੀ ਹੌਲੀ ਦੇਣਗੇ, ਇੱਕ ਦੋ ਕੰਮ ਕਰਨ ਵਾਲੇ ਉਹ ਵੀ ਕਰ ਲੂੰਗਾ। ਤੇ ਬਾਕੀ 20 ਰੱਖ ਲਓ, ਫੀਸ ਫੂਸ ਦੇਣ ਵਾਲੀ ਮੁੰਡੇ ਦੀ, ਤੇ ਅਗਲੇ ਸਾਲ ਹੋਰ ਦੋਵਾਂ ਤਿੰਨਾਂ ਮਹੀਨਿਆਂ ਨੂੰ ਫੇਰ ਐਡਮਿਸ਼ਨ ਕਰਾਉਣੀ ਪੈਣੀ। ਨਹੀਂ ਕੱਟ ਲੈ ਐਡਮਿਸ਼ਨ ਨਹੀਂ, ਫੀਸ। ਦੋਵਾਂ ਤਿੰਨਾਂ ਮਹੀਨਿਆਂ ਨੂੰ ਫੇਰ ਉਹਦਾ ਦਾਖਲਾ ਜਾਣਾ। ਨਹੀਂ ਪਰ ਦਾਖਲਾ ਦਾ ਐਡਮਿਸ਼ਨ ਸੇਮ। ਹੁਣ ਗਾਂਹ ਮੁੰਡੇ ਦੀ ਫੀਸ ਜਾਣੀ ਆ ਤੇ ਅਗਲੇ ਸਾਲ ਫੇਰ ਕਲਾਸਾਂ ਨਵੀਆਂ ਸ਼ੁਰੂ ਹੋਣੀਆਂ ਹਰੇਕ।
ਉੱਤੇ ਧੁੱਪ ਬੜੀ ਹੋ ਗਈ ਹਨਾ? ਧੁੱਪ ਬੜੀ ਹੋ ਗਈ ਉੱਤੇ ਨਾ, ਬੱਦਲ ਜਿਹਾ ਬੜਾ ਹੋ ਗਿਆ, ਤਾਂ ਹੀ ਮੈਂ ਥੱਲੇ ਚੱਲਦੀ ਆ। ਨਾਲੇ ਮੇਰੀ ਗੱਲ ਸੁਣ।
ਹਾਂਜੀ।
ਹੁਣ ਜੋਤ ਨੂੰ ਮਾੜਾ ਜਿਹਾ ਸੁਣਾ ਦੀ ਵੀ ਕੀਤੀ ਤੁਸੀਂ ਸ਼ਰੀਕਾਂ ਵਾਲੀ ਆ ਵੀ ਇਹ ਇੱਕ ਉੱਤੇ ਨਾ ਬੱਦਲ ਜਿਹਾ ਹੋ ਗਿਆ ਹਨਾ?
ਹਾਂਜੀ।
ਤਾਂ ਹੀ ਮੈਂ ਥੱਲੇ ਚੱਲਦੀ ਆ।
ਗੱਲ ਸੁਣ, 1 ਲੱਖ 20 ਦੇਣਾ ਨਾ, 60 ਹੀ ਦੇ ਦਾਂਗੇ, ਠੀਕ ਆ ਨਾ? 60 ਹੀ ਬਾਅਦ ਚ ਦਵਾਂਗੇ ਜਦੋਂ ਸਾਡੇ ਕੋਲ ਹੋਣਗੇ। ਤੇ ਇਹ ਨਾ ਸੋਚੀ ਕਿ ਇਹ ਦੇਣ ਇਹਨਾਂ ਨੇ ਦੇਣ, ਇਹ ਨਾ ਸੋਚਿਓ ਕਿ ਇਹਨਾਂ ਨੇ ਪੈਸੇ ਨਹੀਂ ਦੇਣੇ, ਬਥੇਰੀ ਕਮਾਈ ਕੀਤੀ ਅਸੀਂ, ਪਰ ਕਰਨ ਤੇ ਤੁਸੀਂ ਸ਼ਰੀਕਾਂ ਵਾਲੀ ਡਏ ਆ।
2 1. 2 1.
ਪਰ ਇਹ ਨਾ ਸੋਚਿਓ ਕਿ ਅਸੀਂ ਪੈਸੇ ਨਹੀਂ ਦੇਣੇ, ਸਾਡੇ ਕੋਲ ਵਾਧੂ ਪੈਸੇ ਆ, ਕਮਾਈ ਕੀਤੀ ਅਸੀਂ, ਪਰ ਤੁਸੀਂ ਨਾ ਸ਼ਰੀਕਾਂ ਵਾਲੀ ਕੀਤੀ ਆ।
ਸੰਦੀਪ, ਅਸੀਂ ਕਾਹਦੀ ਸ਼ਰੀਕਾਂ ਵਾਲੀ ਕੀਤੀ ਹੈ? ਕੋਈ ਗੱਲ ਨਹੀਂ, ਜਦੋਂ ਹੋਣਗੇ ਉਦੋਂ ਹੀ ਦੇ ਦਿਓ। ਇਹ ਥੋੜ੍ਹੀ ਆਵੇ ਲੈ ਜੰਨੀ ਦੇ।
ਗੱਲ ਤਾਂ ਕਿਉਂ ਸੀ ਜਦੋਂ ਨਾ ਸੰਦੀਪ ਗੱਲ ਕਰਦੀ ਨਾ, ਉਹ ਸਿੱਧਾ ਵੇਖੀ ਜਾਂਦਾ ਤੇ ਮੈਂ ਤਾਂ ਕੱਢ ਕੇ ਕੀ।
ਮੈਂ ਵੀ ਸ਼ਰੀਕਾ ਨਾਲ ਗਲਤ ਨਿਕਲ ਲੱਗਾ ਮੈਂ।
ਚਲੋ।
ਚਲੋ ਚਲੋ।
ਫਿਰ ਤੋਂ ਕਰੀਏ ਭਾਜੀ, ਫਿਰ ਤੋਂ।
2 1.
ਜੋਤ, ਇਹ ਨਾ ਸੋਚਿਓ ਕਿ ਇਹਨਾਂ ਨੇ ਕਿੱਥੋਂ ਪੈਸੇ ਦੇਣੇ ਆ, ਅਸੀਂ ਕਮਾਈ ਕੀਤੀ ਆ, ਹੈਗੇ ਸਾਡੇ ਕੋਲ ਪੈਸੇ।
ਕਿਤੇ ਵੀ ਕੋਈ ਵੀ ਅਣਬਣ ਹੋਵੇ, ਬੰਦਾ ਆਪਣਾ ਆਪ ਤੇ ਦੱਸ ਸਕਦਾ ਵਾ।
ਘਰ 'ਚ ਤੇ ਸਿਆਣੀ ਮੈਂ ਤੂੰ ਹੀ ਆ ਇਹ।
ਇਹਨਾਂ ਹਿਸਾਬ ਕਿਤਾਬਾਂ ਦੀ ਤੁਹਾਨੂੰ ਆਪੇ ਆਦਤ ਪੈ ਜਾਣੀ ਹੈ।
ਚੱਲ ਮੈਂ ਤੇਰੀਆਂ ਗੱਲਾਂ ਨਹੀਂ ਸੁਣਨ ਵਾਸਤੇ ਆਈ।
2 1.
ਕਿੱਥੋਂ ਆਈ?
2 1.
ਚੱਲ ਮੈਨੂੰ ਬਹੁਤੀਆਂ ਸਲਾਹਾਂ ਨਾ ਦੇਣ ਦੇ।
2 1.
ਚੱਲ ਮੈਨੂੰ ਬਹੁਤੀਆਂ ਸਲਾਹਾਂ ਨਾ ਦੇ, ਨਾ ਮੈਂ ਤੇਰੀਆਂ ਗੱਲਾਂ ਸੁਣਨ ਵਾਸਤੇ ਆਈ ਆ।
2 1.
ਪੈਸੇ ਕੱਢ ਕੇ ਬੈਠੇ ਆ।
ਗਿੰਡੇ ਪੈਸੇ ਦਿੰਦੇ ਨਾ ਉਹਨਾਂ ਨੂੰ।
ਦੇਣੇ ਨੀ ਉਹਨਾਂ ਨੂੰ।
ਕੀ ਕਰਦਾ ਬਈ ਨਾ?
2 1.
ਤੇ ਬਾਅਦ ਚ ਦੇ ਦਾਂਗੇ।
ਸੁਣਾਈ ਮੈਂ ਉਹਨੂੰ।
ਅੱਛਾ।
ਬੈਠੀ ਸੀ ਅੰਦਰ।
ਠੀਕ ਹੈ, ਤੇ ਕੀ ਕਹਿੰਦੀ?
ਅੱਗੇ ਉਹ ਡੈ ਪਈ ਸਮਝਾਉਣ, ਮੈਂ
2 1.
ਤੇ ਕਹਿ ਉਹਨੂੰ, ਮੈਂ ਕਿਹਾ ਤੂੰ ਮੈਨੂੰ ਸਮਝਾ ਨਾ, ਮੈਂ ਤੇਰੀਆਂ ਗੱਲਾਂ ਸੁਣਨ ਨਹੀਂ ਆਈ, ਮੈਂ ਬਸ ਇਹੀ ਦੱਸਣ ਆਈ ਆ ਕਿ ਤੈਨੂੰ ਪੈਸੇ ਮਿਲ ਜਾਣਗੇ, ਇਹ ਗੱਲਾਂ ਸੁਣਨ ਵਾਸਤੇ ਆਈ ਆ।
ਬੜੀ ਤੇਜ਼ ਵਾ ਉਹ। ਅੱਛਾ।
ਮੈਂ ਕਿਹਾ ਆਪਣੇ ਪੈਸੇ ਚੁੱਕੋ, ਇਹ ਨਾ ਸੋਚਿਓ ਤੁਸੀਂ।
ਰੁਕ ਗਈ।
2 1.
ਮੈਂ ਤੇ ਕਹਿ ਉਹਨੂੰ, ਮੈਂ ਇਹ ਨਾ ਸੋਚਿਓ ਕਿ ਇਹਨਾਂ ਨੇ ਪੈਸੇ ਦੇਣੇ ਨਹੀਂ ਆ।
ਮੰਮੀ ਨਾਲ ਗੱਲ ਕਰਦੇ ਆਪਾਂ।
ਹਾਂਜੀ, ਲਿਆਉਣੀ ਆ।
ਕਹਿਤਾ ਸੀ ਤੂੰ?
ਮੈਂ ਕਹਿਤਾ ਉਹਨੂੰ।
ਕੀ ਆਂਦੀ ਫਿਰ?
ਅੱਗੇ ਉਹ ਡੈ ਪਈ ਮੈਨੂੰ ਸਮਝਾਉਣ।
ਹਾਂ।
ਮੈਂ ਤੂੰ ਸਮਝਾ ਨਾ, ਆਪਣੇ ਪੈਸੇ ਚੁੱਕੋ ਮੈਂ ਕਿਹਾ।
2 1.
ਮੈਂ ਤੈਨੂੰ ਕਹਿਤਾ ਸਮਝਾ।
2 1.
ਮੰਮੀ, ਮੈਂ ਉਹਨੂੰ ਸਮਝਾਤਾ, ਮੈਂ ਕਿਹਾ ਆਪਣੇ ਪੈਸੇ ਚੁੱਕੋ ਇੰਨੇ ਕੁ, ਬਾਕੀ ਬਾਅਦ ਚ ਦੇ ਦਾਂਗੇ।
ਵਧੀਆ।
ਚੱਲ ਕੋਈ ਨਹੀਂ, ਤੁਸੀਂ ਖਪੋ ਨਾ, ਆਪਾਂ ਇਹੋ ਹੀ ਇੱਕ 20 ਦੇਣਾ ਵਾ, 60 ਹੋਣ ਦੇ।
ਸੌਰੀ।
2 1.
ਚੱਲ ਪੁੱਤ ਕੋਈ ਗੱਲ ਨਹੀਂ, 60 ਹੋਣ ਦੇ ਦਿੰਨੇ ਆ।
ਜੇ ਡੈਡੀ ਉਹਦੀ ਨਾ ਗੱਲ ਕਰਦੇ, ਸਾਨੂੰ ਪੈਸੇ ਨਹੀਂ ਦੇਣੇ ਪੈਣੇ।
ਤੇ ਕੋਈ ਗੱਲ ਨਹੀਂ, ਜੇ ਡੈਡੀ ਨੇ ਉਧਰ ਗੱਲ ਕੀਤੀ ਤੇ ਮੈਂ ਤੁਹਾਡੇ ਵੱਲ ਵਾਂ। ਮੈਂ ਤਾਂ ਕਿਹਾ ਸੀ ਨਾ ਵਿੱਚ ਵੀ 6 ਲੱਖ ਕਾਹਦਾ ਬਣਦਾ ਇਹਦਾ।
ਤੁਹਾਡੇ ਵੱਲ 6 ਲੱਖ ਦਾ।
2 1.
ਚੱਲ ਕੋਈ ਗੱਲ ਨਹੀਂ, ਮੈਂ ਪੈਸੇ ਫੜਾ ਦਿੰਨੀ ਜੋਬਨ ਨੂੰ ਫਿਰ।
ਦਿਓ।
2 1.
ਕੋਈ ਗੱਲ ਨਹੀਂ ਪੁੱਤ, ਮੈਂ ਫੜਾਉਣੀ ਜੋਬਨ ਨੂੰ ਪੈਸੇ।
ਦਿਓ ਮੰਮੀ ਇਹਨਾਂ ਪੈਸੇ ਇਹਨਾਂ ਨੂੰ। ਆ ਵੀ ਚੰਗਾ ਆ ਵਾ, ਸਿਰ ਤੋਂ ਹੀ ਭਾਰ ਲੱਥਣਾ ਵਾ।
1.
ਬੋਲਣਾ ਕੋ ਕਿ ਮੇਰਾ।
2 1.
ਬਾਕੀ ਗੱਲ ਹੋਰ ਇੱਕ ਇਧਰ ਵੇਖਿਆ ਸਾਈ ਜਾਂਦੇ ਆ।
15 ਸਾਲਾਂ ਦੀ ਮੈਂ।
2 1.
ਕਹਿੰਦੀ 15 ਸਾਲ।
2 1.
ਨਾਲੇ ਨਾ ਮੰਮੀ ਨੇ ਇੱਕ ਗੱਲ ਹੋਰ ਸਮਝਾਤੀ, ਇਹਦਾ ਘਰ ਦਾ ਖਰਚਾ।
2 1.
ਚਲੋ ਇੱਕ ਗੱਲੋਂ ਨਾ ਹੀ ਫ੍ਰੀ ਆ, ਮੰਮੀ ਸਾਡੇ ਵੱਲ ਵਾ।
ਉਹ ਚੱਲ ਮੰਮੀ ਵਾਲਾ ਆਪਣੇ ਵਾਲਾ ਹੈਗੇ।
2 1.
ਚਲੋ।